ਤੁਸੀਂ ਇੱਥੇ ਸਿੰਘ ਮੈਡੀਕਲ 'ਚ ਰੇਡ ਕਰੇ ਆ, ਕੀ ਕੀ?
ਜੀ ਹਾਂ, ਅ, ਅਸੀਂ ਅੱਜ ਐਸਐਚਓ ਪੁਲਿਸ ਸਟੇਸ਼ਨ ਸਿਟੀ ਜੀ ਦੇ ਨਾਲ ਔਰ ਪੁਲਿਸ ਪਾਰਟੀ ਦੇ ਨਾਲ ਇੱਥੇ ਇੰਸਪੈਕਸ਼ਨ ਕੀਤੀ ਜੀ ਅੱਜ ਸਿੰਘ ਮੈਡੀਕਲ ਸਟੋਰ ਨੀਅਰ ਦੁਆਬਾ ਪੈਟਰੋਲ ਪੰਪ, ਔਰ ਅ, ਸਾਨੂੰ ਫਿਲਹਾਲ ਕੋਈ ਇੰਟੌਕਸੀਕੈਂਟ ਮਟੀਰੀਅਲ ਨਹੀਂ ਮਿਲਿਆ ਜੀ। ਔਰ ਅਸੀਂ ਮੈਡੀਸਿਨ ਦੀ ਕੁਆਲਿਟੀ ਚੈੱਕ ਕਰਨ ਲਈ ਅਸੀਂ ਇੱਥੋਂ ਸੈਂਪਲਿੰਗ ਕਰ ਰਹੇ ਹਾਂ ਇਸ ਟਾਈਮ ਜੀ।
ਕੋਈ ਮੈਡਮ ਉਦਾਂ ਦੀ ਕੋਈ ਗਲਤ ਨਹੀਂ ਹੋਈ?
ਨਹੀਂ, ਸਾਨੂੰ ਇੰਟੌਕਸੀਕੈਂਟ ਮਟੀਰੀਅਲ ਫਿਲਹਾਲ ਕੋਈ ਨਹੀਂ ਮਿਲਿਆ ਜੀ।
ਠੀਕ ਹੈ।
ਜੀ, thank.
ਹਾਂਜੀ ਸਰ, ਸਰ ਅੱਜ ਤੁਸੀਂ ਸਿੰਘ ਮੈਡੀਕਲ ਤੇ ਰੇਡ ਮਾਰੀ ਹੈ ਸਰ, ਕੀ ਕੀ ਇੱਥੇ ਬਰਾਮਦ ਹੋਈ?
ਤੇ ਅੱਜ ਅਸੀਂ ਇੱਥੇ ਜਿਹੜਾ ਸਿੰਘ ਮੈਡੀਕਲ ਸਟੋਰ ਆ, ਨਾਲ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਣ ਕੇ ਇਹਦੀ ਚੈਕਿੰਗ ਕੀਤੀ ਆ, ਤੇ ਹੁਣ ਤੱਕ ਜਿਹੜੀ ਸਾਰੀ ਸਰਚ ਹੋਈ ਹੈ, ਇਹਦੇ ਦੌਰਾਨ ਸਾਨੂੰ ਹਜੇ ਤੱਕ ਤੇ ਕੋਈ ਵੀ ਜਿਹੜਾ ਇੰਟੌਕਸੀਕੈਂਟ ਸਬਸਟੈਂਸ ਨਹੀਂ ਮਿਲੀ।
ਸਰ, ਜਿੱਦਾਂ ਕਿ ਪੇਪਰਾਂ ਨੂੰ ਪਤਾ ਲੱਗੀ ਕਿ ਪਿੱਛੇ ਵੀ ਇੱਕ ਪ੍ਰੈਗਾ ਵਗੈਰਾ ਵੇਚਦੇ ਕਵਰ ਹੋਈ ਸੀ।
ਇਹ ਸਾਨੂੰ ਸ਼ਿਕਾਇਤ ਆ ਰਹੀ ਸੀ, ਇਹਦਾ ਕਰਕੇ ਅਸੀਂ ਅੱਜ ਡਰੱਗ ਇੰਸਪੈਕਟਰ ਸਾਹਿਬ ਨੂੰ ਨਾਲ ਲੈ ਕੇ ਆਏ ਆ, ਤੇ ਜਿਹੜੀ ਅਸੀਂ ਸਾਰੇ ਜਿੰਨੇ ਇਹਦੇ ਨਾਲ ਨਾਲ ਸਟੋਰ ਪੈਂਦੇ ਆ, ਸਾਰੇ ਚੈੱਕ ਕੀਤੇ ਆ, ਤੇ ਹੋਰ ਵੀ ਸ਼ਹਿਰ ਦੇ ਵਿੱਚ ਸਾਰੇ ਅਸੀਂ ਸਟੋਰਾਂ ਦੀ ਚੈਕਿੰਗ ਕਰਾਂਗੇ ਜਿਹੜੇ ਮੈਡੀਕਲ ਸਟੋਰ ਆ। ਤੇ ਸਾਰਿਆਂ ਨੂੰ ਇਹ ਅਪੀਲ ਆ ਸਾਡੇ ਵੱਲੋਂ ਕਿ ਕੋਈ ਵੀ ਜਿਹੜਾ ਪ੍ਰੈਗਾ ਕੈਪਸੂਲ ਹੈ ਜਿਹੜਾ ਵੇਚ ਰਹੇ, ਇਹ ਨਾ ਵੇਚਣ। ਅਗਰ ਕਿਸੇ ਕੋਲ ਪਾਇਆ ਜਾਂਦਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਠੀਕ ਹੈ।
Thank you.